ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਨ ਮੰਤਰੀ Bikram Majithia ਦੀ ਚੂੜੀ ਕੱਸ ਦਿੱਤੀ ਹੈ। ਚੀਕਾਂ ਮਾਰੀਆਂ ਜਾ ਰਹੀਆਂ ਨੇ Bikram Majithia ਅਤੇ Bikram Majithia ਦੇ ਸਮਰਥਕਾਂ ਵੱਲੋਂ। ਇੱਕ ਪਾਸੇ ਗਾਰਲਿਕ ਬ੍ਰੈਡ ਪਾਸਤਾ ਮੰਗਿਆ ਜਾ ਰਿਹਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਬੈਂਗਣਾਂ ਵਾਲੀ ਤਰੀ ਹੀ ਤੁਹਾਨੂੰ ਮਿਲੇਗੀ, ਕਿਉਂਕਿ ਤੁਸੀਂ ਪੰਜਾਬ ਦੇ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਹੈ, ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਹੈ, ਤੁਹਾਡੇ ਹੱਥ ਲਹੂ ਦੇ ਨਾਲ ਰੰਗੇ ਹੋਏ ਨੇ, ਕਿਉਂਕਿ ਚਿੱਟਾ ਤੁਹਾਡੀਆਂ ਗੱਡੀਆਂ ਦੇ ਵਿੱਚ ਵਿਕਦਾ ਸੀ, ਨਸ਼ਾ ਤਸਕਰ ਤੁਹਾਡੇ ਘਰੇ ਰਹਿੰਦੇ ਸੀ। ਚੂੜੀ ਚੂੜੀ ਜਿਹੜੀ ਟੈਟ ਕਰ ਦਿੱਤੀ ਗਈ ਹੈ Bikram Majithia ਦੀਆਂ, Bikram Majithia ਦੀ ਇਸ ਵੇਲੇ ਚੀਕਾਂ ਪੈ ਗਈਆਂ ਨੇ, ਕਿਉਂਕਿ Bikram Majithia ਨੂੰ ਮੁਲਾ Bikram Majithia ਦੀ ਮੁਲਾਕਾਤ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਕ ਲਗਾ ਦਿੱਤੀ ਹੈ। ਹਾਲਾਂਕਿ ਗੱਲਬਾਤ ਦੱਸ ਦਿੱਤੀ ਜਾਂਦੀ ਸੀ Bikram Majithia ਨੂੰ ਕਿ ਤੁਹਾਡਾ ਕੇਸ ਕਿੱਥੋਂ ਤੱਕ ਪਹੁੰਚ ਗਿਆ, ਜਾਂ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜਾਂ ਦਮਨਪ੍ਰੀਤ ਸੋਬਤੀ ਜਿਹੜੇ ਵਕੀਲ ਨੇ Bikram Majithia ਦੇ, ਉਹ ਕਹਿੰਦੇ ਨੇ ਕਿ ਇਹ ਇਹ ਰੋਕ ਇਸ ਕਰਕੇ ਲਗਾਈ ਜਾ ਰਹੀ ਹੈ। ਹੁਣ ਦੱਸਾਂਗੇ ਕਿ ਕਿਹੜੇ ਆਗੂ ਨੂੰ ਮੁਲਾਕਾਤ ਇੱਕ ਵਾਰ ਫਿਰ ਤੋਂ ਦੁਬਾਰਾ ਕਰਨ ਨਹੀਂ ਦਿੱਤੀ ਗਈ। ਹਾਲਾਂਕਿ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਡਰਦੇ ਮਾਰੇ, ਡਰ ਦੇ ਕਾਰਨ Bikram Majithia ਦੀ ਮੁਲਾਕਾਤ ਨਹੀਂ ਕਰ ਸੀ ਕਿ ਇਹ ਨਾ ਹੋਵੇ ਕਿ ਸਾਨੂੰ ਵੀ ਕਿਤੇ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਜਾਵੇ। ਇੱਕ ਪਾਸੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਬਲਡੋਜ਼ਰ ਦੀ ਵੀ ਗੱਲ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਸੀਲ ਬੰਦ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ, ਉਹ ਸਬੂਤ ਅਸੀਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪੇਸ਼ ਕਰਾਂਗੇ, ਮੋਹਾਲੀ ਦੀ ਸੈਸ਼ਨ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਜਿੱਥੇ ਗੁਹਾਰ ਲਗਾਈ ਜਾ ਰਹੀ ਹੈ Bikram Majithia ਅਤੇ ਉਸ ਦੇ ਵਕੀਲਾਂ ਵੱਲੋਂ ਨਿਰਦੋਸ਼ ਨੇ, ਬੇਕਸੂਰ ਨੇ, ਰੰਜਿਸ਼ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਕੁਝ ਕੀਤਾ, ਜੋ ਐਕਸ਼ਨ ਲਿਆ ਗਿਆ, ਉਸ ਤੋਂ ਤਿਲਮਿਲਾ ਗਏ ਨੇ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਅੱਜ ਮੁਲਾਕਾਤ ਨਹੀਂ ਕਰਨ ਦਿੱਤੀ ਗਈ Bikram Majithia ਦੇ ਨਾਲ। ਅੱਜ Bikram Majithia ਨੂੰ ਜੇਲ੍ਹ ਦੇ ਵਿੱਚ ਮਿਲਣ ਪਹੁੰਚੇ ਸੀ, ਲੇਕਿਨ ਪੰਜਾਬੀਓ ਕਹਿੰਦੇ ਨੇ ਕਿ ਸਮਾਂ ਬਲਵਾਨ ਹੁੰਦਾ ਹੈ, ਸਮਾਂ ਦੱਸਦਾ ਹੈ ਕਿ ਤੁਹਾਡੀ ਤੂਤੀ ਬੋਲਦੀ ਹੈ ਕਿ ਨਹੀਂ ਬੋਲਦੀ। ਅੱਜ ਖਾਲੀ ਹੱਥ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮੁੜਨਾ ਪਿਆ। ਕਿਉਂ? ਕਿਉਂਕਿ ਅੱਜ ਉਹ ਮੁਲਾਕਾਤ ਨਹੀਂ ਕਰ ਸਕੇ Bikram Majithia ਦੀ।
ਜੇਲ੍ਹ ਦੇ ਅਧਿਕਾਰੀਆਂ ਨੇ ਆਗਿਆ ਨਹੀਂ ਦਿੱਤੀ ਜਾਣ ਦੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਇੱਕ ਪਾਸੇ ਕੱਲ੍ਹ ਵੱਡੇ ਪੱਧਰ ਤੇ ਸੁਣਵਾਈ ਹੋਵੇਗੀ Bikram Majithia ਨੂੰ ਲੈ ਕੇ, ਕਿਉਂਕਿ ਕੱਲ੍ਹ ਇੱਕ ਪਾਸੇ ਵੀਆਈਪੀ ਸਹੂਲਤਾਂ ਮੰਗੀਆਂ ਜਾ ਰਹੀਆਂ ਨੇ, ਸਿਕਿਉਰਿਟੀ ਮੰਗੀ ਜਾ ਰਹੀ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਂ ਆਮ ਕੈਦੀਆਂ ਦੇ ਵਿੱਚ ਸੌਣਾ ਨਹੀਂ ਚਾਹੁੰਦਾ, ਮੈਨੂੰ ਬੈਰਕ ਅਲੱਗ ਤੋਂ ਦਿੱਤੀ ਜਾਵੇ। ਉਸ ਨੂੰ ਔਰੇਂਜ ਸ਼੍ਰੇਣੀ ਕਹਿੰਦੇ ਨੇ, ਸੰਤਰੀ ਸ਼੍ਰੇਣੀ ਦੀ ਮੰਗ ਕੀਤੀ ਜਾ ਰਹੀ ਹੈ ਵਾਰ-ਵਾਰ Bikram Majithia ਵੱਲੋਂ। ਤੇ ਦੂਸਰੇ ਪਾਸੇ ਕੱਲ੍ਹ ਜ਼ਮਾਨਤ ਤੇ ਵੀ ਵੱਡੀ ਸੁਣਵਾਈ ਹੈ, ਲੇਕਿਨ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪਾਵਰ, ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੂੰ ਦੱਸ ਦਿੱਤਾ ਕਿ ਸੱਤਾ ਦੇ ਵਿੱਚ ਲੋਕ ਇਸ ਤਰ੍ਹਾਂ ਕਰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Bikram Majithia ਨੂੰ ਅੱਜ ਮਿਲਣ ਪਹੁੰਚੇ ਸੀ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਨ ਵਾਸਤੇ, ਮੁਲਾਕਾਤ ਨਹੀਂ ਕਰਨ ਦਿੱਤੀ ਗਈ। ਪਹਿਲਾਂ ਇਸ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਸਿੰਘ ਮਲੂਕਾ, ਮਹੇਸ਼ ਇੰਦਰ ਗਰੇਵਾਲ ਨੂੰ ਵੀ ਮੀਟਿੰਗ ਨਹੀਂ ਕਰਨ ਦਿੱਤੀ ਗਈ ਸੀ। ਯਾਨੀ ਕਿ ਮੁਲਾਕਾਤ ਦਾ ਸਿਲਸਿਲਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੰਦ ਕਰ ਦਿੱਤਾ ਗਿਆ ਹੈ ਕਿ Bikram Majithia ਨੂੰ ਨਾ ਤਾਂ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੱਲੋਂ, ਨਾ ਸੁਖਬੀਰ ਸਿੰਘ ਬਾਦਲ, ਨਾ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਮਿਲ ਸਕਦੇ ਨੇ। ਯਾਨੀ ਕਿ ਮੁਲਾਕਾਤ ਦੀ ਐਂਟਰੀ ਨੂੰ ਬੈਨ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਨਾ ਤਾਂ ਤੁਹਾਨੂੰ ਗਾਰਲਿਕ ਬ੍ਰੈਡ ਮਿਲਣੇ ਨੇ, ਨਾ ਤੁਹਾਨੂੰ ਪਾਸਤਾ ਮਿਲਣਾ ਹੈ, ਤੁਹਾਨੂੰ ਤਾਂ ਬੈਂਗਣਾਂ ਵਾਲੀ ਤਰੀ ਮਿਲਣੀ ਹੈ, ਉਹਦੇ ਨਾਲ ਹੀ ਤੁਹਾਨੂੰ ਗੁਜ਼ਾਰਾ ਕਰਨਾ ਕਰਨਾ ਪਵੇਗਾ। ਇਵਨ ਦੋ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਰਾਸ਼ਟਰੀ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਮੁਲਾਕਾਤ ਵੀ ਬੈਨ ਕਰ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਧੰਨਵਾਦ।